ਜਲੰਧਰ ਦੇ ਬੀਤੀ ਰਾਤ ਜ- ਲੱਧੇਵਾਲ ਦੇ ਕੋਲ S B I bank ਦੇ ਦੇਰ ਰਾਤ ਨੂੰ ਕਈ ਚੋਰਾਂ ਵੱਲੋਂ ਉਸ A T M ਨੂੰ ਨਿਸ਼ਾਨਾ ਬਣਾਇਆ ਗਿਆ, ਜਿਸ ਦੇ ਵਿੱਚ ਜਦੋਂ ਇਸ ਬਾਰੇ ਪੁਲਿਸ ਨੂੰ ਪਤਾ ਲੱਗਦਾ ਹੈ, ਪੁਲਿਸ ਮੌਕੇ ਤੇ ਆਂਦੀ ਹੈ ਤੇ ਜਾਂਚ ਕੀਤੀ ਜਾਂਦੀ ਹੈ। ਦੱਸਿਆ ਜਾਂਦਾ ਹੈ ਇਹ A T M ਨੂੰ ਗੈਸ ਕਟਰ ਦੇ ਨਾਲ ਕੱਟ ਕੇ ਉਸ ਦੇ ਵਿੱਚੋਂ ਲੱਖਾਂ ਰੁਪਏ ਦੀ ਨਕਦੀ ਲੈ ਕੇ ਫਰਾਰ ਹੋ ਜਾਂਦੇ ਨੇ। ਸਾਡੇ ਨਾਲ A D C P one ma'am ਹੈ, ਆਪਾਂ ਗੱਲਬਾਤ ਕਰਦੇ ਹਾਂ। ਮੈਮ, ਅੱਜ ਪ੍ਰੈਸ ਕਾਨਫਰੰਸ ਕੀਤੀ ਹੈ, ਕੀ ਮੁੱਦਾ ਹੈ, ਕਿੰਨੇ ਵਜੇ ਦੇ ਸਮੇਂ ਦੇ ਵਿੱਚ ਆਉਂਦੇ ਨੇ, ਕਿੰਨੇ ਨੌਜਵਾਨ?
ਜੀ, ਸਾਨੂੰ ਜਿਹੜੀ ਇਤਲਾਹ ਮਿਲੀ ਹੈ, ਜੋ ਅੱਜ ਸਵੇਰੇ ਮਿਲੀ ਹੈਗੀ, ਬਟ ਜਿੰਨਾ ਆਪਾਂ ਵੈਰੀਫਾਈ ਕੀਤਾ ਹੈ, ਇਹ ਕ- ਅੱਜ ਅਰਲੀ ਮਾਰਨਿੰਗ ਅਰਾਊਂਡ ਇੱਕ ਤੀਹ ਦੀ ਗੱਲ ਹੈਗੀ ਤੇ ਅ, ਅ, ਜਿਹੜਾ ਲੱਧੇਵਾਲੀ ਰੋਡ ਤੇ S B I A T M ਹੈ, ਉਹਦੇ ਵਿੱਚ ਚੋਰੀ ਹੋਈ ਹੈ ਤੇ ਕਸੈਟਸ ਕੱਟ ਕੇ ਲੈ ਕੇ ਚਲੇ ਗਏ ਨੇ। ਤੇ ਫਿਲਹਾਲ ਆਪਾਂ ਇਨਵੈਸਟੀਗੇਸ਼ਨ ਦੇ ਵਿੱਚ ਐਫ ਆਈ ਆਰ ਰਜਿਸਟਰ ਕੀਤੀ ਹੈ ਥਾਣਾ ਰਾਮਾ ਮੰਡੀ ਦੇ ਵਿੱਚ, F I R number two hundred ten of twenty twenty-five। ਤੇ ਸਰਸਰੀ ਅ, ਜਿਹੜੀ ਸਾਡੀ ਇਨਵੈਸਟੀਗੇਸ਼ਨ ਹੈਗੀ, ਉਹਦੇ ਵਿੱਚ ਅ, ਫਿਲਹਾਲ ਚਾਰ ਬੰਦਿਆਂ ਦਾ ਰੋਲ ਇਹਦੇ ਵਿੱਚ ਲੱਗ ਰਿਹਾ ਹੈਗਾ। ਇਹਨਾਂ ਦੀ ਆਇਡੈਂਟੀਟੀ ਐਸਟੈਬਲਿਸ਼ ਕਰਨ ਲਈ ਪੁਲਿਸ ਹਜੇ ਜੁਟੀ ਪਈ ਹੈ ਜੀ।
ਸੀਸੀਟੀਵੀ ਦੇ ਵਿੱਚ ਇਹ ਕਿੰਨੇ ਨੌਜਵਾਨ ਆਉਂਦੇ, ਕਿੱਦਾਂ ਆਉਂਦੇ ਨੇ, ਕਾਰ ਦੇ ਵਿੱਚ ਆਉਂਦੇ ਜਾਂ ਕਿਸ?
ਫਿਲਹਾਲ ਕਾਰ ਦੇ ਵਿੱਚ ਆਉਂਦੇ ਦਿਖਦੇ ਹੈਗੇ ਜੀ, ਬਟ ਕਾਰ ਦੇ ਵਿੱਚ ਆਉਂਦੇ ਦਿਖਦੇ, ਬਟ ਉਸ ਕਾਰ ਦੀ ਵੀ ਹਜੇ ਆਇਡੈਂਟੀਟੀ ਜਾਂ ਉਹਦੀ ਐਕਚੁਅਲ ਐਡਰੈਸ ਹਜੇ ਐਸਟੈਬਲਿਸ਼ ਨਹੀਂ ਹੋ ਪਾਇਆ ਹੈ।
ਕਿਤੇ ਕਾਰ ਦੇ ਵਿੱਚ ਨੰਬਰ ਵੀ ਸਾਫ਼ ਨਜ਼ਰ ਆ ਰਿਹਾ, ਕਿਆ ਇਹ ਨੰਬਰ ਫੇਕ ਸੀ ਜਾਂ ਨੰਬਰ?
ਫਿਲਹਾਲ ਉਸ ਫੋਨ ਨੰਬਰ ਦੀ ਜੀ ਕੋਈ ਅ, ਉਸ ਨੰਬਰ ਪਲੇਟ ਦੀ ਫਿਲਹਾਲ ਕੋਈ ਐਡਰੈਸ ਤਸਦੀਕ ਨਹੀਂ ਹੋ ਪਾਇਆ ਹੈ ਜੀ। ਜੀ।
ਮੈਮ, ਇਹਨਾਂ ਦੇ ਕੋਈ ਪਹਿਲੇ ਵੀ ਮਾਮਲੇ ਦਰਜ ਨੇ? ਦੱਸਿਆ ਜਾਂਦਾ ਅਕਸਰ ਇਹ ਫਗਵਾੜੇ ਵੀ ਵਾਰਦਾਤ ਹੁੰਦੀ ਹੈ, ਪਿਛਲੇ ਦਿਨਾਂ ਜਲੰਧਰ ਦੇ ਵਿੱਚ ਵੀ A T M ਦੇ ਪਿਛਲੇ ਕਈ ਮਹੀਨੇ ਪਹਿਲੇ ਹੁੰਦੀ ਹੈ, ਉਹਦੇ ਵਿੱਚ ਵੀ ਇਹੀ ਸੇਮ ਗੱਡੀ ਆਉਂਦੀ ਹੈ, ਗੱਡੀ ਦੇ ਵਿੱਚ ਚਾਰ ਨੌਜਵਾਨ ਆਉਂਦੇ, ਹੱਥਾਂ ਦੇ ਵਿੱਚ ਸਮਾਨ ਕਿਹੜਾ ਫੜ ਕੇ A T M ਨੂੰ ਕਿਹੜਾ ਨਿਸ਼ਾਨਾ ਬਣਾਇਆ ਗਿਆ।
ਜੀ, ਅ, ਵਾਰਦਾਤਾਂ ਜਿਹੜੀ ਪੁਰਾਣੀ ਹੋਈ ਹੈ, ਉਹਦੀ ਇਸ ਵਾਰਦਾਤ ਦੇ ਨਾਲ ਕੋਈ ਲਿੰਕ ਹੈ ਕਿ ਨਹੀਂ ਹੈ, ਉਹ ਹਜੇ ਐਸਟੈਬਲਿਸ਼ ਨਹੀਂ ਹੈਗਾ। ਕਾਰ ਵੀ ਸੇਮ ਹੈ ਕਿ ਨਹੀਂ, ਉਹ ਹਜੇ ਐਸਟੈਬਲਿਸ਼ ਕਰਨਾ ਬਾਕੀ ਹੈ। ਬਟ ਇਸ ਲਾਈਨ ਤੇ ਵੀ ਪੁਲਿਸ ਇਨਵੈਸਟੀਗੇਟ ਕਰ ਰਹੀ ਹੈ ਤਾਂ ਦੇਖ ਰਹੀ ਹੈ ਕਿ ਅਗਰ ਕੋਈ ਇਹਨਾਂ ਦੇ ਵਿੱਚੋਂ ਆਪਸ ਦਾ ਕੋਈ ਲਿੰਕ ਜੁੜਦਾ ਹੋਏ ਤਾਂ ਸਾਡੀ ਇਨਵੈਸਟੀਗੇਸ਼ਨ ਅਸੀਂ ਅੱਗੇ ਵਧਾਉਣਗੇ ਇਸ ਹਿਸਾਬ।
ਕਿੰਨੇ ਸਮੇਂ ਦੇ ਵਿੱਚ ਆਉਂਦੇ ਨੇ, ਕਿੰਨੇ ਸਮੇਂ ਦੇ ਵਿੱਚ ਕਿਹੜੀ ਇਹ ਵਾਰਦਾਤ ਕਰਕੇ?
ਅਪਰੋਕਸੀਮੇਟਲੀ ਅਗੇਨ ਸਰਸਰੀ ਇਨਵੈਸਟੀਗੇਸ਼ਨ ਦੇ ਹਿਸਾਬ ਨਾਲ ਅਰਾਊਂਡ ਵੀਹ ਮਿੰਟਸ ਦੀ ਹੈਗੀ।
ਤੇ ਮੈਮ, ਆਸੇ ਪਾਸੇ ਇੰਨਾ ਏਰੀਆ, ਕੁਛ ਦੂਰੀ ਦੇ ਵਿੱਚ ਨਾਕੇ ਵੀ ਲਗਾਏ ਜਾਂਦੇ ਨੇ, ਕਿਆ ਉੱਥੇ ਉਸ ਟਾਈਮ ਪੁਲਿਸ ਸੀ?
ਜੀ, ਇਹ ਚੀਜ਼ ਮੈਨੂੰ ਵੈਰੀਫਾਈ ਕਰਨੀ ਪੈਣੀ ਹੈ ਜੀ, ਬਟ ਰਾਤੀ ਜਿਹੜੀ ਈ ਆਰ ਐਸ ਦੀ ਗਸ਼ਤ ਹੈਗੀ ਜੇ ਔਰ ਥਾਣੇ ਦੇ ਮੁਲਾਜ਼ਮਾਂ ਦੀ ਗਸ਼ਤ ਹੈ, ਉਹ ਜ਼ਰੂਰ ਰਹਿੰਦੀ ਹੈਗੀ, ਬਟ ਇਹ ਲੇਟ ਨਾਈਟ ਇੱਕ ਤੀਹ ਦੇ ਅਰਾਊਂਡ ਦਾ ਇਨਸੀਡੈਂਟ ਹੈਗਾ ਐਂਡ ਸਮਹਾਉ ਉਸ ਸਮੇਂ ਅ, ਇਹ ਵਾਰਦਾਤ ਹੋ ਗਈ ਹੈ।
ਕਿਆ ਏਟੀਐਮ ਦੇ ਵਿੱਚ ਏਟੀਐਮ ਦੇ ਵਿੱਚ ਕੋਈ ਸਿਕਿਉਰਿਟੀ ਗਾਰਡ ਨਹੀਂ ਸੀ?
ਜੀ ਨਹੀਂ, ਰਾਤੀ ਉੱਥੇ ਕੋਈ ਸਿਕਿਉਰਿਟੀ ਗਾਰਡ ਨਹੀਂ ਹੁੰਦਾ ਹੈ, ਉੱਥੇ ਉਹ ਰਾਤ ਨੂੰ ਸ਼ਟਰ ਬੰਦ ਕਰਕੇ ਚਲੇ ਜਾਂਦੇ ਨੇ।
ਅਕਸਰ ਦੇਖਿਆ ਜਾਂਦਾ ਦੇਰ ਰਾਤ ਨੂੰ ਵਾਰਦਾਤਾਂ ਹੁੰਦੀ ਹੈ, ਕਿਉਂ ਨਹੀਂ ਬੈਂਕ ਵਾਲੇ ਕਿਹੜੇ ਸਿਕਿਉਰਿਟੀ ਗਾਰਡ ਆਪਣੇ ਰੱਖਦੇ? ਲੱਖਾਂ ਰੁਪਏ ਦੇ ਉਸ ਏਟੀਐਮਾਂ ਦੇ ਵਿੱਚ ਕੈਸ਼ ਹੁੰਦਾ ਹੈ, ਕਿਹੜੇ ਇਸ ਨੂੰ ਕਈ ਵਾਰ ਵਾਰਦਾਤ।
ਨਹੀਂ ਜੀ, ਇਹ ਸਾਡੀ ਰਿਕੁਐਸਟ ਹੈਗੀ ਕਿ ਜਦੋਂ ਵੀ ਕੋਈ ਏਟੀਐਮ ਜਿੱਥੇ ਵੀ ਹੈਗਾ, ਉੱਥੇ ਪ੍ਰੋਪਰ ਸਿਕਿਉਰਿਟੀ ਗਾਰਡ ਅਗਰ ਚੌਵੀ ਆਵਰਸ ਲਗਾਇਆ ਜਾਏ ਤੇ ਉਹਦੀ ਬਾਕੀ ਵੀ ਜਿਹੜੇ ਸਿਕਿਉਰਿਟੀ ਮੈਜਰਸ ਹੈਗੇ, ਲੌਕਸ ਐਟਸੈਟਰਾ, ਉਹਨਾਂ ਨੂੰ ਪ੍ਰੋਪਰ ਉਹਨਾਂ ਦੀ ਅ, ਧਿਆਨ ਰੱਖਿਆ ਜਾਏ।
ਇਸ ਬਾਰੇ ਬੈਂਕ ਵਾਲਿਆਂ ਨਾਲ ਗੱਲਬਾਤ ਹੋਈ ਹੈ, ਕਿੰਨਾ ਕੈਸ਼ ਸੀ, ਕਿੰਨਾ ਲੈ ਕੇ ਗਏ ਨੇ?
ਉਹ ਹਜੇ ਜੀ ਉਹਨਾਂ ਨੇ ਆਫੀਸ਼ੀਅਲ ਇੰਟੀਮੇਸ਼ਨ ਦੇਣੀ ਹੈ, ਉਹਨਾਂ ਦਾ ਸੈਂਟਰਲਾਈਜ਼ਡ ਮੈਕੈਨਿਜ਼ਮ ਹੈਗਾ, ਉਸ ਉਸ ਤੋਂ ਜਦੋਂ ਉਹਨਾਂ ਨੂੰ ਇਨਫੋਰਮੇਸ਼ਨ ਆਊਗੀ, ਉਹ ਸਾਡੇ ਨਾਲ ਸਾਂਝੀ ਕਰਾਂਗੇ।
ਇਹ ਹਜ਼ਾਰਾਂ ਦੇ ਹਿਸਾਬ ਨਾਲ ਜਾਂ ਲੱਖਾਂ ਦੇ ਹਿਸਾਬ ਨਾਲ?
ਅੰਟਿਲ ਅਨਲੈਸ ਉਹ ਆਫੀਸ਼ੀਅਲ ਇੰਟੀਮੇਸ਼ਨ ਆਉਂਦੀ ਹੈ ਜੀ, we won't be able to say ਕਿ ਕਿੰਨਾ ਇੱਕ ਪੈਸਾ ਅੰਦਰ ਸੀਗਾ ਜੀ।
ਵੀ ਦੇਖਿਆ, ਅਸੀਂ ਗੱਲਬਾਤ ਕੀਤੀ ਕਿ ਏਡੀਸੀਪੀ ਵਨ ਜੋ ਉਹਨਾਂ ਨੇ ਦੱਸਿਆ, ਏਟੀਐਮ ਰਾਤ ਡੇਢ ਵਜੇ ਦੇ ਕਰੀਬ ਇੱਕ ਕਾਰ ਆਉਂਦੀ ਹੈ ਜਿਸ ਦੇ ਵਿੱਚ ਚਾਰ ਨੌਜਵਾਨ ਹੁੰਦੇ ਨੇ, ਗੈਸ ਕਟਰ ਹਥਿਆਰ ਜਿਹੜੇ ਉਹਨਾਂ ਦੇ ਹੱਥਾਂ ਦੇ ਵਿੱਚ ਹੁੰਦੇ ਨੇ, ਵੀਹ ਮਿੰਟ ਦੇ ਵਿੱਚ ਕਿਹੜਾ ਏਟੀਐਮ ਨੂੰ ਲੁੱਟ ਕੇ ਲੱਖਾਂ ਰੁਪਏ ਦੀ ਨਕਦੀ ਲੈ ਕੇ ਫਰਾਰ ਹੋ ਜਾਂਦੇ ਨੇ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, ਜਗਬਾਣੀ ਟੀਵੀ, ਜਲੰਧਰ। ਜਲੰਧਰ ਦੇ ਬੀਤੀ ਰਾਤ ਜ- ਲੱਧੇਵਾਲ ਦੇ ਕੋਲ ਐਸਬੀਆਈ ਬੈਂਕ ਦੇ ਦੇਰ ਰਾਤ ਨੂੰ ਕਈ ਚੋਰਾਂ ਵੱਲੋਂ ਉਸ ਏਟੀਐਮ ਨੂੰ ਨਿਸ਼ਾਨਾ ਬਣਾਇਆ ਗਿਆ, ਜਿਸ ਦੇ ਵਿੱਚ ਜਦੋਂ ਇਸ ਬਾਰੇ ਪੁਲਿਸ ਨੂੰ ਪਤਾ ਲੱਗਦਾ ਹੈ, ਪੁਲਿਸ ਮੌਕੇ ਤੇ ਆਂਦੀ ਹੈ ਤੇ ਜਾਂਚ ਕੀਤੀ ਜਾਂਦੀ ਹੈ। ਦੱਸਿਆ ਜਾਂਦਾ ਹੈ ਇਹ ਏਟੀਐਮ ਨੂੰ ਗੈਸ ਕਟਰ ਦੇ ਨਾਲ ਕੱਟ ਕੇ ਉਸ ਦੇ ਵਿੱਚੋਂ ਲੱਖਾਂ ਰੁਪਏ ਦੀ ਨਕਦੀ ਲੈ ਕੇ ਫਰਾਰ ਹੋ ਜਾਂਦੇ ਨੇ। ਸਾਡੇ ਨਾਲ ਏਡੀਸੀਪੀ ਵਨ ਮੈਮ ਹੈ, ਆਪਾਂ ਗੱਲਬਾਤ ਕਰਦੇ ਹਾਂ। ਮੈਮ, ਅੱਜ ਪ੍ਰੈਸ ਕਾਨਫਰੰਸ ਕੀਤੀ ਹੈ, ਕੀ ਮੁੱਦਾ ਹੈ, ਕਿੰਨੇ ਵਜੇ ਦੇ ਸਮੇਂ ਦੇ ਵਿੱਚ ਆਉਂਦੇ ਨੇ, ਕਿੰਨੇ ਨੌਜਵਾਨ?
ਜੀ, ਸਾਨੂੰ ਜਿਹੜੀ ਇਤਲਾਹ ਮਿਲੀ ਹੈ, ਜੋ ਅੱਜ ਸਵੇਰੇ ਮਿਲੀ ਹੈਗੀ, ਬਟ ਜਿੰਨਾ ਆਪਾਂ ਵੈਰੀਫਾਈ ਕੀਤਾ ਹੈ, ਇਹ ਕ- ਅੱਜ ਅਰਲੀ ਮਾਰਨਿੰਗ ਅਰਾਊਂਡ ਇੱਕ ਤੀਹ ਦੀ ਗੱਲ ਹੈਗੀ ਤੇ ਅ, ਅ, ਜਿਹੜਾ ਲੱਧੇਵਾਲੀ ਰੋਡ ਤੇ S B I A T M ਹੈ, ਉਹਦੇ ਵਿੱਚ ਚੋਰੀ ਹੋਈ ਹੈ ਤੇ ਕਸੈਟਸ ਕੱਟ ਕੇ ਲੈ ਕੇ ਚਲੇ ਗਏ ਨੇ। ਤੇ ਫਿਲਹਾਲ ਆਪਾਂ ਇਨਵੈਸਟੀਗੇਸ਼ਨ ਦੇ ਵਿੱਚ ਐਫ ਆਈ ਆਰ ਰਜਿਸਟਰ ਕੀਤੀ ਹੈ ਥਾਣਾ ਰਾਮਾ ਮੰਡੀ ਦੇ ਵਿੱਚ, F I R number two hundred ten of twenty twenty-five। ਤੇ ਸਰਸਰੀ ਅ, ਜਿਹੜੀ ਸਾਡੀ ਇਨਵੈਸਟੀਗੇਸ਼ਨ ਹੈਗੀ, ਉਹਦੇ ਵਿੱਚ ਫਿਲਹਾਲ ਚਾਰ ਬੰਦਿਆਂ ਦਾ ਰੋਲ ਇਹਦੇ ਵਿੱਚ ਲੱਗ ਰਿਹਾ ਹੈਗਾ। ਇਹਨਾਂ ਦੀ ਆਇਡੈਂਟੀਟੀ ਐਸਟੈਬਲਿਸ਼ ਕਰਨ ਲਈ ਪੁਲਿਸ ਹਜੇ ਜੁਟੀ ਪਈ ਹੈ ਜੀ।
ਮੈਮ, ਸੀਸੀਟੀਵੀ ਦੇ ਵਿੱਚ ਇਹ ਕਿੰਨੇ ਨੌਜਵਾਨ ਆਉਂਦੇ, ਕਿੱਦਾਂ ਆਉਂਦੇ ਨੇ, ਕਾਰ ਦੇ ਵਿੱਚ ਆਉਂਦੇ ਜਾਂ ਕਿਸ?
ਫਿਲਹਾਲ ਕਾਰ ਦੇ ਵਿੱਚ ਆਉਂਦੇ ਦਿਖਦੇ ਹੈਗੇ ਜੀ, ਬਟ ਕਾਰ ਦੇ ਵਿੱਚ ਆਉਂਦੇ ਦਿਖਦੇ, ਬਟ ਉਸ ਕਾਰ ਦੀ ਵੀ ਹਜੇ ਆਇਡੈਂਟੀਟੀ ਜਾਂ ਉਹਦੀ ਐਕਚੁਅਲ ਐਡਰੈਸ ਹਜੇ ਐਸਟੈਬਲਿਸ਼ ਨਹੀਂ ਹੋ ਪਾਇਆ ਹੈ।
ਕਿਤੇ ਕਿਤੇ ਕਾਰ ਦੇ ਵਿੱਚ ਨੰਬਰ ਵੀ ਸਾਫ਼ ਨਜ਼ਰ ਆ ਰਿਹਾ ਹੈ। ਕਿਆ ਇਹ ਨੰਬਰ ਫੇਕ ਸੀ ਜਾਂ ਨੰਬਰ?
ਫਿਲਹਾਲ ਉਸ ਫੋਨ ਨੰਬਰ ਦੀ ਜੀ ਕੋਈ ਅ, ਉਸ ਨੰਬਰ ਪਲੇਟ ਦੀ ਫਿਲਹਾਲ ਕੋਈ ਐਡਰੈਸ ਤਸਦੀਕ ਨਹੀਂ ਹੋ ਪਾਇਆ ਹੈ ਜੀ। ਜੀ।
ਮੈਮ, ਇਹਨਾਂ ਦੇ ਕੋਈ ਪਹਿਲੇ ਵੀ ਮਾਮਲੇ ਦਰਜ ਨੇ? ਦੱਸਿਆ ਜਾਂਦਾ ਅਕਸਰ ਇਹ ਫਗਵਾੜੇ ਵੀ ਵਾਰਦਾਤ ਹੁੰਦੀ ਹੈ, ਪਿਛਲੇ ਦਿਨਾਂ ਜਲੰਧਰ ਦੇ ਵਿੱਚ ਵੀ ਏਟੀਐਮ ਦੇ ਪਿਛਲੇ ਕਈ ਮਹੀਨੇ ਪਹਿਲੇ ਹੁੰਦੀ ਹੈ, ਉਹਦੇ ਵਿੱਚ ਵੀ ਇਹੀ ਸੇਮ ਗੱਡੀ ਆਂਦੀ ਹੈ, ਗੱਡੀ ਦੇ ਵਿੱਚ ਚਾਰ ਨੌਜਵਾਨ ਆਉਂਦੇ, ਹੱਥਾਂ ਦੇ ਵਿੱਚ ਸਮਾਨ ਕਿਹੜਾ ਫੜ ਕੇ ਏਟੀਐਮ ਨੂੰ ਕਿਹੜਾ ਨਿਸ਼ਾਨਾ ਬਣਾਇਆ ਜਾਂਦਾ।
ਜੀ, ਅ, ਵਾਰਦਾਤਾਂ ਜਿਹੜੀ ਪੁਰਾਣੀ ਹੋਈ ਹੈ, ਉਹਦੀ ਇਸ ਵਾਰਦਾਤ ਦੇ ਨਾਲ ਕੋਈ ਲਿੰਕ ਹੈ ਕਿ ਨਹੀਂ ਹੈ, ਉਹ ਹਜੇ ਐਸਟੈਬਲਿਸ਼ ਨਹੀਂ ਹੈਗਾ। ਕਾਰ ਵੀ ਸੇਮ ਹੈ ਕਿ ਨਹੀਂ, ਉਹ ਹਜੇ ਐਸਟੈਬਲਿਸ਼ ਕਰਨਾ ਬਾਕੀ ਹੈ, ਬਟ ਇਸ ਲਾਈਨ ਤੇ ਵੀ ਪੁਲਿਸ ਇਨਵੈਸਟੀਗੇਟ ਕਰ ਰਹੀ ਹੈ ਤਾਂ ਦੇਖ ਰਹੀ ਹੈ ਕਿ ਅਗਰ ਕੋਈ ਇਹਨਾਂ ਦੇ ਵਿੱਚੋਂ ਆਪਸ ਦਾ ਕੋਈ ਲਿੰਕ ਜੁੜਦਾ ਹੋਏ ਤਾਂ ਸਾਡੀ ਇਨਵੈਸਟੀਗੇਸ਼ਨ ਅਸੀਂ ਅੱਗੇ ਵਧਾਉਣਗੇ ਇਸ ਹਿਸਾਬ।
ਕਿੰਨੇ ਸਮੇਂ ਦੇ ਵਿੱਚ ਆਉਂਦੇ ਨੇ, ਕਿੰਨੇ ਸਮੇਂ ਦੇ ਵਿੱਚ ਕਿਹੜੀ ਇਹ ਵਾਰਦਾਤ ਕਰਕੇ?
ਅਪਰੋਕਸੀਮੇਟਲੀ ਅਗੇਨ ਸਰਸਰੀ ਇਨਵੈਸਟੀਗੇਸ਼ਨ ਦੇ ਹਿਸਾਬ ਨਾਲ ਅਰਾਊਂਡ ਵੀਹ ਮਿੰਟਸ ਦੀ ਹੈਗੀ।
ਤੇ ਮੈਮ, ਆਸੇ-ਪਾਸੇ ਇੰਨਾ ਏਰੀਆ, ਕੁਛ ਦੂਰੀ ਦੇ ਵਿੱਚ ਨਾਕੇ ਵੀ ਲਗਾਏ ਜਾਂਦੇ ਨੇ, ਕਿਆ ਉੱਥੇ ਉਸ ਟਾਈਮ ਪੁਲਿਸ ਸੀ?
ਜੀ, ਅ, ਇਹ ਚੀਜ਼ ਮੈਨੂੰ ਵੈਰੀਫਾਈ ਕਰਨੀ ਪੈਣੀ ਹੈ ਜੀ, ਬਟ ਰਾਤੀ ਜਿਹੜੀ ਈ ਆਰ ਐਸ ਦੀ ਗਸ਼ਤ ਹੈਗੀ ਜੇ ਔਰ ਥਾਣੇ ਦੇ ਮੁਲਾਜ਼ਮਾਂ ਦੀ ਗਸ਼ਤ ਹੈ, ਉਹ ਜ਼ਰੂਰ ਰਹਿੰਦੀ ਹੈਗੀ, ਬਟ ਇਹ ਲੇਟ ਨਾਈਟ ਇੱਕ ਤੀਹ ਦੇ ਅਰਾਊਂਡ ਦਾ ਇਨਸੀਡੈਂਟ ਹੈਗਾ ਐਂਡ ਸਮਹਾਉ ਉਸ ਸਮੇਂ ਅ, ਇਹ ਵਾਰਦਾਤ ਹੋ ਗਈ ਹੈ।
ਕਿਆ ਏਟੀਐਮ ਦੇ ਵਿੱਚ ਏਟੀਐਮ ਦੇ ਵਿੱਚ ਕੋਈ ਸਿਕਿਉਰਿਟੀ ਗਾਰਡ ਨਹੀਂ ਸੀ?
ਜੀ ਨਹੀਂ, ਰਾਤੀ ਉੱਥੇ ਕੋਈ ਸਿਕਿਉਰਿਟੀ ਗਾਰਡ ਨਹੀਂ ਹੁੰਦਾ ਹੈ, ਉੱਥੇ ਉਹ ਰਾਤ ਨੂੰ ਸ਼ਟਰ ਬੰਦ ਕਰਕੇ ਚਲੇ ਜਾਂਦੇ ਨੇ।
ਅਕਸਰ ਦੇਖਿਆ ਜਾਂਦਾ ਦੇਰ ਰਾਤ ਨੂੰ ਵਾਰਦਾਤਾਂ ਹੁੰਦੀ ਹੈ, ਕਿਉਂ ਨਹੀਂ ਬੈਂਕ ਵਾਲੇ ਕਿਹੜੇ ਸਿਕਿਉਰਿਟੀ ਗਾਰਡ ਆਪਣੇ ਰੱਖਦੇ? ਲੱਖਾਂ ਰੁਪਏ ਦੇ ਉਸ ਏਟੀਐਮਾਂ ਦੇ ਵਿੱਚ ਕੈਸ਼ ਹੁੰਦਾ ਹੈ, ਕਿਹੜੇ ਇਸ ਨੂੰ ਕਈ ਵਾਰ ਵਾਰਦਾਤ।
ਨਹੀਂ ਜੀ, ਇਹ ਸਾਡੀ ਰਿਕੁਐਸਟ ਹੈਗੀ ਕਿ ਜਦੋਂ ਵੀ ਕੋਈ ਏਟੀਐਮ ਜਿੱਥੇ ਵੀ ਹੈਗਾ, ਉੱਥੇ ਪ੍ਰੋਪਰ ਸਿਕਿਉਰਿਟੀ ਗਾਰਡ ਅਗਰ ਚੌਵੀ ਆਵਰਸ ਲਗਾਇਆ ਜਾਏ ਤੇ ਉਹਦੀ ਬਾਕੀ ਵੀ ਜਿਹੜੇ ਸਿਕਿਉਰਿਟੀ ਮੈਜਰਸ ਹੈਗੇ, ਲੌਕਸ ਐਟਸੈਟਰਾ, ਉਹਨਾਂ ਨੂੰ ਪ੍ਰੋਪਰ ਉਹਨਾਂ ਦੀ ਅ, ਧਿਆਨ ਰੱਖਿਆ ਜਾਏ।
ਇਸ ਬਾਰੇ ਬੈਂਕ ਵਾਲਿਆਂ ਨਾਲ ਗੱਲਬਾਤ ਹੋਈ ਹੈ, ਕਿੰਨਾ ਕੈਸ਼ ਸੀ, ਕਿੰਨਾ ਲੈ ਕੇ ਗਏ ਨੇ?
ਉਹ ਹਜੇ ਜੀ ਉਹਨਾਂ ਨੇ ਆਫੀਸ਼ੀਅਲ ਇੰਟੀਮੇਸ਼ਨ ਦੇਣੀ ਹੈ, ਉਹਨਾਂ ਦਾ ਸੈਂਟਰਲਾਈਜ਼ਡ ਮੈਕੈਨਿਜ਼ਮ ਹੈਗਾ, ਉਸ ਉਸ ਤੋਂ ਜਦੋਂ ਉਹਨਾਂ ਨੂੰ ਇਨਫੋਰਮੇਸ਼ਨ ਆਊਗੀ, ਉਹ ਸਾਡੇ ਨਾਲ ਸਾਂਝੀ ਕਰਾਂਗੇ।
ਇਹ ਹਜ਼ਾਰਾਂ ਦੇ ਹਿਸਾਬ ਨਾਲ ਜਾਂ ਲੱਖਾਂ ਦੇ ਹਿਸਾਬ ਨਾਲ?
ਅੰਟਿਲ ਅਨਲੈਸ ਉਹ ਆਫੀਸ਼ੀਅਲ ਇੰਟੀਮੇਸ਼ਨ ਆਉਂਦੀ ਹੈ ਜੀ, we won't be able to say ਕਿ ਕਿੰਨਾ ਇੱਕ ਪੈਸਾ ਅੰਦਰ ਸੀਗਾ ਜੀ।
ਵੀ ਦੇਖਿਆ ਸੀ, ਗੱਲਬਾਤ ਕੀਤੀ ਕਿ ਏਡੀਸੀਪੀ ਵਨ ਜੋ ਉਹਨਾਂ ਨੇ ਦੱਸਿਆ, ਏਟੀਐਮ ਰਾਤ ਡੇਢ ਵਜੇ ਦੇ ਕਰੀਬ ਇੱਕ ਕਾਰ ਆਂਦੀ ਹੈ ਜਿਸ ਦੇ ਵਿੱਚ ਚਾਰ ਨੌਜਵਾਨ ਹੁੰਦੇ ਨੇ, ਗੈਸ ਕਟਰ ਹਥਿਆਰ ਜਿਹੜੇ ਉਹਨਾਂ ਦੇ ਹੱਥਾਂ ਦੇ ਵਿੱਚ ਹੁੰਦੇ ਨੇ, ਵੀਹ ਮਿੰਟ ਦੇ ਵਿੱਚ ਕਿਹੜਾ ਏਟੀਐਮ ਨੂੰ ਲੁੱਟ ਕੇ ਲੱਖਾਂ ਰੁਪਏ ਦੀ ਨਕਦੀ ਲੈ ਕੇ ਫਰਾਰ ਹੋ ਜਾਂਦੇ ਨੇ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, ਜਗਬਾਨੀ ਟੀਵੀ, ਜਲੰਧਰ।